ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ YouTube channel Punjab Knowledge Point 'ਤੇ। ਅੱਜ ਆਪਾਂ ਸ਼ੇਰੇ ਪੰਜਾਬ Maharaja Ranjit Singh ji ਬਾਰੇ MCQ ਕਰਾਂਗੇ, ਜੋ ਤੁਹਾਡੇ ਆਉਣ ਵਾਲੇ ਐਗਜ਼ਾਮ ਦੇ ਲਈ ਬਹੁਤ ਇੰਪੋਰਟੈਂਟ ਨੇ ਜੀ। ਧਿਆਨ ਨਾਲ ਇਹਨਾਂ ਕੁਐਸਚਨਾਂ ਨੂੰ ਕਰਿਓ ਤੁਸੀਂ, ਪੂਰੀ ਡਿਟੇਲ ਕੁਐਸਚਨ ਤੇ ਆਨਸਰ ਨਾਲ ਨਾਲ ਹੀ ਚੱਲਣਗੇ। ਹਾਂਜੀ, ਪਹਿਲਾ ਪ੍ਰਸ਼ਨ, Maharaja Ranjit Singh ਦਾ ਜਨਮ ਕਦੋਂ ਹੋਇਆ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, 2 ਨਵੰਬਰ 1780। ਹਾਂਜੀ, ਜਨਮ ਸਥਾਨ ਕੀ ਸੀ ਇਹਨਾਂ ਦਾ? ਜਨਮ ਸਥਾਨ ਹੈਗਾ ਸੀ ਗੁੱਜਰਾਂਵਾਲਾ, ਜੋ ਹੁਣ ਪਾਕਿਸਤਾਨ ਵਿਖੇ ਹੈ। ਪਿਤਾ ਦਾ ਨਾਮ ਮਹਾ ਸਿੰਘ, ਸੁੱਕਰ ਚੱਕੀਆ ਮਿਸਲ ਦੇ ਮੁਖੀ ਸੀ ਇਹ। ਮਾਤਾ ਰਾਜ ਕੌਰ, ਜਿਨ੍ਹਾਂ ਨੂੰ ਮਾਈ ਮਲਵੈਣ ਵੀ ਕਹਿੰਦੇ। ਇਹ ਸਾਰੇ ਇੰਪੋਰਟੈਂਟ ਪੁਆਇੰਟ ਨੇ, ਇਹਨਾਂ ਨੋਟ ਕਰ ਲਿਓ। ਪਿਤਾ ਦਾ ਨਾਮ ਕੀ ਸੀਗਾ, ਮਾਤਾ ਨਾਮ ਕੀ ਸੀ, ਮਾਤਾ ਨੂੰ ਕੀ ਕਿਹਾ ਜਾਂਦਾ ਸੀਗਾ, ਕਿਹੜੀ ਮਿਸਲ ਨੂੰ ਬਿਲੋਂਗ ਕਰਦੇ ਸਨ Maharaja Ranjit Singh ji. ਹਾਂਜੀ, ਅਗਲਾ ਪ੍ਰਸ਼ਨ ਦੇਖਦੇ ਆਪਾਂ, Maharaja Ranjit Singh ਦਾ ਬਚਪਨ ਦਾ ਨਾਮ ਕੀ ਸੀ? ਹਾਂਜੀ, ਕੀ ਸੀਗਾ? ਬੀ ਆਪਸ਼ਨ, ਬੁੱਧ ਸਿੰਘ। ਠੀਕ ਹੈ ਜੀ। ਬਚਪਨ ਦਾ ਨਾਮ, ਜਨਮ ਸਮੇਂ ਉਹਨਾਂ ਦਾ ਨਾਮ ਬੁੱਧ ਸਿੰਘ ਸੀ। ਰਣਜੀਤ ਸਿੰਘ ਕਦੋਂ ਨਾਮ ਪਿਆ ਇਹਨਾਂ ਦਾ? ਉਹਨਾਂ ਨੂੰ ਇੱਕ ਜੰਗ ਜਿੱਤਣ, ਮਤਲਬ ਇੱਕ ਰਨ ਜਿੱਤਿਆ ਸੀ ਇਹਨਾਂ ਨੇ, ਤੋਂ ਬਾਅਦ ਇਹ ਨਾਮ ਦਿੱਤਾ ਗਿਆ, ਜਿਸ ਦਾ ਅਰਥ ਹੁੰਦਾ ਹੈ ਜੰਗ ਦਾ ਜੇਤੂ, ਰਨ ਮਤਲਬ ਰਣਜੀਤ, ਰਨ ਜਿੱਤਣ ਵਾਲਾ। ਅਗਲਾ ਪ੍ਰਸ਼ਨ ਦੇਖਦੇ ਹਾਂ, Maharaja Ranjit Singh ਕਿਸ ਮਿਸਲ ਨਾਲ ਸੰਬੰਧਿਤ ਸਨ? ਹਾਂਜੀ, ਕਿਹੜੀ ਮਿਸਲ ਨਾਲ ਸੰਬੰਧਿਤ ਸਨ ਇਹ? ਡੀ ਆਪਸ਼ਨ, ਸੁੱਕਰ ਚੱਕਿਆ ਮਿਸਲ ਨਾਲ। ਸੁੱਕਰ ਚੱਕਿਆ ਮਿਸਲ ਇਹ 18ਵੀਂ ਸਦੀ ਦੀਆਂ 12 ਸਿੱਖ ਮਿਸਲਾਂ ਵਿੱਚੋਂ ਇੱਕ ਮਿਸਲ ਸੀ। ਕਿੰਨੀਆਂ ਮਿਸਲਾਂ ਸੀ ਆਪਣੀਆਂ ਪੰਜਾਬ ਦੇ ਵਿੱਚ? 12। ਉਹਨਾਂ 'ਚ ਇੱਕ ਮਿਸਲ ਸੀ ਸੁੱਕਰ ਚੱਕੀ ਮਿਸਲ, ਹੈ ਨਾ। ਇਹ ਸੁੱਕਰ ਚੱਕੀ ਮਿਸਲ ਸੀ, ਇਹਦੇ ਸੰਸਥਾਪਕ ਕੌਣ ਸਨ? ਬੁੱਧ ਸਿੰਘ ਸਨ। ਉਹਨਾਂ ਦੇ ਦਾਦਾ, Maharaja Ranjit Singh ਦੇ ਦਾਦਾ ਚੜ੍ਹਤ ਸਿੰਘ ਨੇ ਇਸ ਮਿਸਲ ਨੂੰ ਮਜ਼ਬੂਤ ਕੀਤਾ। ਹਾਂਜੀ, ਜੇ ਕੁਐਸਚਨ ਪੇਪਰ 'ਚ ਆ ਜੇ ਸੁੱਕਰ ਚੱਕਿਆ ਮਿਸਲ ਦੇ ਮੋਢੀ ਕੌਣ ਸਨ, ਸੰਸਥਾਪਕ ਕੌਣ ਸਨ, ਤਾਂ ਉਹ ਹੈਗੇ ਸਨ ਬੁੱਧ ਸਿੰਘ। ਠੀਕ ਹੈ ਜੀ। ਅਗਲਾ ਪ੍ਰਸ਼ਨ, Maharaja Ranjit Singh ਦੇ ਪਿਤਾ ਦਾ ਨਾਮ ਕੀ ਸੀ? ਹਾਂਜੀ, ਕੀ ਸੀ? ਆਪਾਂ ਪਹਿਲਾਂ ਕਰ ਚੁੱਕੇ ਹਾਂ ਇਹ ਕੁਐਸਚਨ। ਹਾਂਜੀ, ਮਹਾ ਸਿੰਘ ਜੀ, ਹੈ ਨਾ। ਸੁੱਕਰ ਚੱਕੇ ਮਿਸਲ ਦੇ ਪ੍ਰਮੁੱਖ ਸਰਦਾਰ ਸਨ ਇਹ। ਮੌਤ ਕਦੋਂ ਹੁੰਦੀ ਹੈ ਮਹਾ ਸਿੰਘ ਜੀ ਦੀ? ਇਹ ਹੁੰਦੀ ਹੈ 1792 ਈਸਵੀ ਦੇ ਵਿੱਚ। ਯਾਦ ਰੱਖਿਓ, 1792 ਈਸਵੀ। ਅਗਲਾ ਪ੍ਰਸ਼ਨ ਦੇਖਦੇ ਹਾਂ ਆਪਾਂ, Maharaja Ranjit Singh ਦੀ ਮਾਤਾ ਰਾਜ ਕੌਰ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਪਹਿਲਾਂ ਆਪਾਂ ਕੁਐਸਚਨ ਰਿਪੀਟ ਆ ਚੁੱਕਿਆ ਇਹ, ਕੀ ਨਾਮ ਸੀ ਨਾ? ਮਾਈ ਮਲਵੈਣ। ਹਾਂਜੀ, ਆਪਾਂ ਡਿਟੇਲ ਨਾਲ ਕਰਦੇ ਇਹਨੂੰ ਕਿਉਂ ਕਹਿੰਦੇ ਸਨ ਨਾ ਮਾਈ ਮਲਵੈਣ। ਮਾਈ ਮਲਵੈਣ ਉਹ ਜੀਂਦ ਦੇ ਫੂਲਕੀਆ ਸਰਦਾਰ ਗਜਪਤ ਸਿੰਘ ਦੀ ਧੀ ਸਨ, ਜੋ ਮਾਲਵਾ ਖੇਤਰ ਤੋਂ ਸਨ। ਇਸ ਲਈ ਉਹਨਾਂ ਨੂੰ ਮਾਈ ਮਲਵੈਣ ਕਿਹਾ ਜਾਂਦਾ ਸੀ। ਹਾਂਜੀ, ਕਿੱਥੋਂ ਦੀ ਮਾਤਾ ਕਿੱਥੋਂ ਦੀ ਸੀ ਇਹਨਾਂ ਦੀ? ਜੀਂਦ ਦੇ ਫੂਲਕੀਆ ਸਰਦਾਰ ਸੀ ਜਿਹੜੇ ਗਜਪਤ ਸਿੰਘ, ਉਹਨਾਂ ਦੀ ਧੀ ਸੀ ਮਾਈ ਮਲਵੈਣ। ਤੇ ਨਕੈਨ, ਇੱਕ ਨਕੈਨ ਸ਼ਬਦ ਆਉਂਦਾ, ਨਕੈਨ। ਉਹਨਾਂ ਦੀ ਪਤਨੀ ਦਤਾਰ ਕੌਰ, Maharaja Ranjit Singh ਦੀ ਪਤਨੀ ਨਾਮ ਸੀ ਦਤਾਰ ਕੌਰ, ਉਹਨੂੰ ਨਕੈਨ ਕਿਹਾ ਜਾਂਦਾ ਕਿਉਂਕਿ ਉਹ ਨਕਈ ਮਿਸਲ ਤੋਂ ਸਨ। ਹਾਂਜੀ, Maharaja Ranjit Singh ਦਾ ਵਿਆਹ ਨਕਈ ਮਿਸਲ 'ਚ ਹੁੰਦਾ, ਉਹਨਾਂ ਦੀ ਪਤਨੀ ਦਤਾਰ ਕੌਰ ਨੂੰ ਨਕੈਨ ਕਹਿੰਦੇ ਸਨ। ਅਗਲਾ ਪ੍ਰਸ਼ਨ, ਬਚਪਨ ਵਿੱਚ ਚੇਚਕ ਸਮਾਲ ਪੋਕਸ ਦੇ ਕਾਰਨ Maharaja Ranjit Singh ਨੂੰ ਕੀ ਹੋਇਆ ਸੀ? ਹਾਂਜੀ, ਕੀ ਹੋ ਗਿਆ ਸੀ? ਦੇਖੋ, ਉਹਨਾਂ ਦੀ ਬੀ ਆਪਸ਼ਨ ਕਰੈਕਟ ਹੈ, ਉਹਨਾਂ ਨੇ ਆਪਣੀ ਖੱਬੀ ਅੱਖ ਦੀ ਰੋਸ਼ਨੀ ਗਵਾ ਦਿੱਤੀ ਸੀ, ਉਹਨਾਂ ਨੂੰ ਖੱਬੀ ਅੱਖ ਤੋਂ ਦਿਖਣਾ ਬੰਦ ਹੋ ਗਿਆ ਸੀਗਾ। ਅਗਲਾ, Maharaja Ranjit Singh ਦੇ ਦਾਦਾ ਜੀ ਦਾ ਨਾਮ ਕੀ ਸੀ? ਹਾਂਜੀ, ਦਾਦਾ ਜੀ ਦਾ ਕੀ ਨਾਮ ਹੈ? ਇੰਪੋਰਟੈਂਟ ਆ ਗਿਆ, ਇਹ ਵੀ ਆਪਾਂ ਕਰ ਚੁੱਕੇ ਹਾਂ ਪਹਿਲਾਂ। ਹਾਂ, ਇਹ ਹੈਗਾ ਜੀ ਚੜਤ ਸਿੰਘ, ਚੜਤ ਸਿੰਘ ਦਾ ਪੋਤਾ। ਹਾਂਜੀ, ਚੜਤ ਸਿੰਘ ਸੀਗਾ, ਡੀ ਆਪਸ਼ਨ। ਚੜਤ ਸਿੰਘ ਦੀ ਮੌਤ ਕਦੋਂ ਹੁੰਦੀ ਹੈ? 1774 ਈਸਵੀ। ਦਾਦਾ ਜੀ ਦੀ ਮੌਤ ਹੁੰਦੀ ਹੈ 1774 ਈਸਵੀ ਦੇ ਵਿੱਚ। ਠੀਕ ਹੈ, ਯਾਦ ਰੱਖਿਓ ਵੀ। ਅੱਠਵਾਂ ਪ੍ਰਸ਼ਨ ਦੇਖਦੇ ਹਾਂ, ਚੜਤ ਸਿੰਘ ਦੀ ਮੌਤ ਕਿਸ ਸਾਲ ਹੋਈ? ਆਪਾਂ ਕਰ ਚੁੱਕੇ ਹਾਂ, 1774 ਈਸਵੀ 'ਚ। ਅਗਲਾ ਪ੍ਰਸ਼ਨ, ਪਿਤਾ ਮਹਾਂ ਸਿੰਘ ਦੀ ਮੌਤ ਸਮੇਂ Maharaja Ranjit Singh ਦੀ ਉਮਰ ਕਿੰਨੀ ਸੀ? ਹਾਂਜੀ, ਜਿਹੜੇ ਉਹਨਾਂ ਦੇ ਪਿਤਾ ਸੀ ਮਹਾਂ ਸਿੰਘ, ਉਹਨਾਂ ਦੀ ਮੌਤ ਹੁੰਦੀ 1792 ਈਸਵੀ ਵਿੱਚ। ਠੀਕ ਹੈ ਜੀ, ਤਾਂ ਰਣਜੀਤ ਸਿੰਘ ਦੀ ਉਸ ਸਮੇਂ ਕਿੰਨੀ ਉਮਰ ਸੀ? ਜਨਮ ਹੁੰਦਾ 1780 ਈਸਵੀ ਵਿੱਚ ਹੈ ਨਾ, ਤਾਂ ਕਿੰਨਾ ਗੈਪ ਹੋ ਗਿਆ? 12 ਸਾਲ ਦਾ, ਤਾਂ ਉਹ 12 ਸਾਲ ਦੇ ਸਨ। ਬੀ ਆਪਸ਼ਨ ਕਰੈਕਟ ਆਨਸਰ ਹੋ ਗਿਆ। ਠੀਕ ਹੈ ਜੀ, ਮੌਤ ਦਾ ਸਮਾਂ, ਮਹਾਂ ਸਿੰਘ ਦੀ ਮੌਤ 1792 ਈਸਵੀ ਵਿੱਚ ਹੋਈ। ਕਾਰਜਭਾਰ, ਛੋਟੀ ਉਮਰ ਕਾਰਨ ਉਹਨਾਂ ਦੀ ਮਾਤਾ ਰਾਜ ਕੌਰ, ਸੱਸ ਸਦਾ ਕੌਰ ਘਨੱਈਏ ਮਿਸਲ ਨਾਲ ਦੇ ਮੁਖੀ ਉਹਨਾਂ ਦੀ ਅਗਵਾਈ ਕੀਤੀ। ਹਾਂਜੀ, ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਮਹਾਂ ਸਿੰਘ ਦੀ, ਤਾਂ ਉਹਨੇ ਮਾਤਾ ਸਦਾ ਕੌਰ ਅਤੇ ਸੱਸ ਮਾਤਾ ਰਾਜ ਕੌਰ ਅਤੇ ਸੱਸ ਸਦਾ ਕੌਰ ਨੇ ਉਹਨਾਂ ਨੂੰ ਅੱਗੇ ਅਗਵਾਈ ਲਈ ਸੇਧ ਦਿੱਤੀ, ਤੁਸੀਂ ਕਿਵੇਂ ਰਾਜ ਕਰਨਾ ਹੈ ਨਾ ਰਣਜੀਤ ਸਿੰਘ ਨੂੰ। ਅਗਲਾ, ਸੁੱਕਰ ਚੱਕੀਆ ਮਿਸਲ ਵਿੱਚ ਤਿੱਕੜੀ ਦੇ ਸਰਪ੍ਰਸਤੀ ਤ੍ਰਿਪਤੀ ਰੀਜੈਂਸੀ ਦਾ ਸਮਾਂ ਕੀ ਸੀ? ਹਾਂਜੀ, ਤਿੰਨ ਬੰਦਿਆਂ ਨੇ ਰਾਜ ਕੀਤਾ ਜਦੋਂ ਮਹਾਂ ਸਿੰਘ ਦੀ ਮੌਤ ਹੋ ਜਾਂਦੀ ਹੈ ਨਾ ਉਹਨੇ ਪਿਤਾ ਦੀ 1792 ਈਸਵੀ 'ਚ, ਤਾਂ ਤਿੰਨ ਹੈ ਨਾ, ਤਿੰਨ ਬੰਦੇ, ਤਿੰਨ ਮਤਲਬ ਕਿ ਤਿੱਕੜੀ ਉਹਨਾਂ ਨੂੰ ਅਗਵਾਈ ਦਿੰਦੇ ਨੇ ਨਾ, ਸੇਧ ਦਿੰਦੇ ਨੇ ਵੀ ਕਿਵੇਂ ਰਾਜ ਕਰਨਾ। ਉਹ ਸਮਾਂ ਕੀ ਸੀਗਾ? ਦੇਖੋ ਜੀ, 1792 ਤੋਂ ਲੈ ਕੇ 1797 ਈਸਵੀ ਤੱਕ। ਹਾਂਜੀ, ਤਿੱਕੜੀ ਆਹ ਦੇਖੋ, 1792 1797 ਹੋ ਗਿਆ। ਮਹਾਂ ਸਿੰਘ ਦੀ ਮੌਤ ਤੋਂ ਬਾਅਦ ਰਣਜੀਤ ਸਿੰਘ ਦੇ ਨਾਬਾਲਗ ਹੋਣ ਕਾਰਨ ਉਹਨਾਂ ਦੀ ਮਾਤਾ ਰਾਜ ਕੌਰ, ਸੱਸ ਸਦਾ ਕੌਰ ਅਤੇ ਦੀਵਾਨ ਲਖਪਤ ਰਾਏ ਨੇ ਮਿਲ ਕੇ ਪ੍ਰਸ਼ਾਸਨ ਨੂੰ ਸੰਭਾਲਿਆ ਸੀ। ਮਤਲਬ ਉਦੋਂ ਬੱਚੇ ਸਨ ਉਹ ਨਾ, ਇੰਨਾ ਰਾਜ ਭਾਗ ਬਾਰੇ ਉਹਨੂੰ ਪਤਾ ਨਹੀਂ ਸੀ ਕਿਵੇਂ ਚਲਾਉਣਾ ਗਾ, ਤਾਂ ਤਿੰਨ ਬੰਦਿਆਂ ਨੇ ਇਹ ਅੱਗੇ ਚਲਾਇਆ ਸੀਗਾ। ਯਾਦ ਰੱਖਿਓ ਇਹਨੂੰ, ਤਿੱਕੜੀ ਦੀ ਸਰਪ੍ਰਸਤੀ। ਅਗਲਾ ਪ੍ਰਸ਼ਨ, Maharaja Ranjit Singh ਨੂੰ ਰਣਜੀਤ ਸਿੰਘ ਨਾਮ ਕਿਉਂ ਦਿੱਤਾ ਗਿਆ? ਹਾਂਜੀ, ਆਪਾਂ ਪਹਿਲਾਂ ਕਰ ਚੁੱਕੇ ਹਾਂ, ਕਿਉਂਕਿ ਉਹ ਇੱਕ ਜੰਗ ਵਿੱਚ ਜਿੱਤ ਕਾਰਨ ਰਣ ਜਿੱਤਿਆ ਸੀ ਇਹਨਾਂ ਨੇ, ਤਾਂ ਪਿਤਾ ਜੀ ਨੇ ਨਾਮ ਰੱਖਤਾ ਸੀ ਰਣਜੀਤ, ਰਣਜੀਤ। ਠੀਕ ਹੈ ਜੀ, ਪਹਿਲਾਂ ਹੁੰਦਾ ਸੀ ਬੁੱਧ ਸਿੰਘ।
ਅਗਲਾ ਪ੍ਰਸ਼ਨ ਕਰਦੇ ਹਾਂ ਆਪਾਂ 12ਵਾਂ, ਰਣਜੀਤ ਸਿੰਘ ਨੇ ਲਾਹੌਰ 'ਤੇ ਕਬਜ਼ਾ ਕਦੋਂ ਕੀਤਾ? ਹਾਂਜੀ, ਕਦੋਂ ਕੀਤਾ ਲਾਹੌਰ 'ਤੇ ਕਬਜ਼ਾ? 1799 ਈਸਵੀ ਦੇ ਵਿੱਚ। 7 ਜੁਲਾਈ 1799 ਈਸਵੀ ਨੂੰ Maharaja Ranjit Singh ਲਾਹੌਰ 'ਤੇ ਕਬਜ਼ਾ ਕੀਤਾ। ਲਾਹੌਰ ਦੇ ਨਾਗਰਿਕ ਭੰਗੀ ਸਰਦਾਰਾਂ ਦਾ ਰਾਜ ਸੀ ਅਤੇ ਮਾੜੇ ਸ਼ਾਸਨ ਤੋਂ ਦੁਖੀ ਸਨ ਅਤੇ ਉਹਨਾਂ ਨੇ ਰਣਜੀਤ ਸਿੰਘ ਨੂੰ ਸੱਦਾ ਦਿੱਤਾ ਕਿ ਆ ਕੇ ਸਾਡੇ 'ਤੇ ਜਿੱਤ ਪ੍ਰਾਪਤ ਕਰਨ, ਕਬਜ਼ੇ 'ਚ ਲੈਣ ਲਾਹੌਰ ਨੂੰ। ਅਗਲਾ ਪ੍ਰਸ਼ਨ, ਲਾਹੌਰ 'ਤੇ ਕਬਜ਼ਾ ਕਰਨ ਵਿੱਚ Maharaja Ranjit Singh ਨੂੰ ਕਿਸ ਨੇ ਸਹਾਇਤਾ ਦਿੱਤੀ ਸੀ? ਹਾਂਜੀ, ਕਿਸ ਨੇ ਸਹਾਇਤਾ ਕੀਤੀ ਨਾ? ਅਤੇ ਕਰੈਕਟ ਆਨਸਰ ਹੈ ਬੀ ਆਪਸ਼ਨ, ਸਦਾ ਕੌਰ। ਸਦਾ ਕੌਰ ਉਹਨਾਂ ਦੀ ਸੱਸ ਅਤੇ ਕਨ੍ਹਈਆ ਮਿਸਲ ਦੀ ਮੁਖੀ ਸਦਾ ਕੌਰ ਨੇ ਆਪਣੀ ਸਿਆਸੀ ਸਮਝ ਅਤੇ ਫੌਜੀ ਸਹਾਇਤਾ ਨਾਲ ਲਾਹੌਰ ਜਿੱਤਣ ਵਿੱਚ ਯੋਗਦਾਨ ਦਿੱਤਾ ਸੀਗਾ ਨਾ, ਉਹਨੂੰ ਕਰਨ ਵਾਸਤੇ, ਲਾਹੌਰ ਜਿੱਤਣ ਵਾਸਤੇ। ਪ੍ਰਸ਼ਨ 14, Maharaja Ranjit Singh ਨੇ ਮਹਾਰਾਜਾ ਦੀ ਉਪਾਧੀ ਕਦੋਂ ਧਾਰਨ ਕੀਤੀ? ਹਾਂਜੀ, ਇਹ ਕਦੋਂ ਧਾਰਨ ਕਰਨੀ ਉਪਾਧੀ ਮਹਾਰਾਜਾ ਦੀ? 1801 ਈਸਵੀ ਦੇ ਵਿੱਚ। ਰਾਜ ਤਿਲਕ ਕਦੋਂ ਹੁੰਦਾ ਇਹਨਾਂ ਦਾ? 12 ਅਪ੍ਰੈਲ 1801 ਈਸਵੀ ਨੂੰ ਲਾਹੌਰ ਵਿੱਚ ਉਹਨਾਂ ਨੂੰ ਮਹਾਰਾਜੇ ਦੀ ਉਪਾਧੀ ਦਿੰਦੇ ਨੇ, ਤਿਲਕ ਲਗਾਉਂਦੇ ਨੇ ਅਤੇ ਉਹਨਾਂ ਨੇ ਲਾਹੌਰ ਨੂੰ ਆਪਣੇ ਸਿੱਖ ਸਾਮਰਾਜ ਦੀ ਰਾਜਧਾਨੀ ਬਣਾਇਆ। ਹਾਂਜੀ, ਕੀ ਸੀ ਰਾਜਧਾਨੀ ਆਪਣੇ ਸਿੱਖ ਸਾਮਰਾਜ ਦੀ ਰਣਜੀਤ ਸਿੰਘ ਬਣਾਈ? ਲਾਹੌਰ ਨੂੰ ਬਣਾਇਆ ਸੀਗਾ, ਜਿਹਨੂੰ ਸਰਕਾਰ ਏ ਖਾਲਸਾ ਕਹਿੰਦੇ ਸਨ। ਅਗਲਾ ਪ੍ਰਸ਼ਨ, Maharaja Ranjit Singh ਦਾ ਰਾਜ ਤਿਲਕ ਕਿਸ ਸਿੱਖ ਆਗੂ ਨੇ ਕੀਤਾ? ਹਾਂਜੀ, ਕਿਸ ਨੇ ਉਹਨਾਂ ਦੇ ਤਿਲਕ ਲਗਾਇਆ ਸੀ ਨਾ, ਉਹਨਾਂ ਨੂੰ ਰਾਜੇ ਦੀ ਉਪਾਧੀ ਦਿੱਤੀ, ਕਿਸ ਨੇ ਦਿੱਤੀ ਸੀਗੀ? ਤਾਂ ਉਹ ਦਿੱਤੀ ਸੀ ਜੀ ਬੀ ਆਪਸ਼ਨ, ਸਾਹਿਬ ਸਿੰਘ ਬੇਦੀ। ਜਿਹੜੇ ਸਾਹਿਬ ਸਿੰਘ ਬੇਦੀ ਸਨ, ਉਹ ਗੁਰੂ ਨਾਨਕ ਦੇਵ ਜੀ ਦੇ ਵੰਸ਼ਜ ਮੰਨੇ ਜਾਂਦੇ ਸਨ, ਹੈ ਨਾ, ਉਹਨਾਂ ਦੇ ਅੱਗੇ ਬੱਚਿਆਂ ਦੇ ਬੱਚੇ ਸੀਗੇ। ਅਤੇ ਮਹੱਤਵ ਕੀ ਸੀ? ਰਾਜ ਤਿਲਕ ਸਮੇਂ ਸਰਕਾਰ ਦਾ ਨਾਮ ਸਰਕਾਰ ਏ ਖਾਲਸਾ ਰੱਖਿਆ ਗਿਆ। ਹਾਂਜੀ, ਉਹਨਾਂ ਨੇ ਆਪਣਾ ਸਰਕਾਰ ਦਾ ਨਾਮ ਰੱਖਿਆ ਸੀ, ਸਰਕਾਰ ਏ ਖਾਲਸਾ ਕਹਾਉਣ ਲੱਗੇ ਸੀ। ਅਗਲਾ ਪ੍ਰਸ਼ਨ, Maharaja Ranjit Singh ਦੇ ਰਾਜ ਦੀ ਸਰਕਾਰੀ ਦਰਬਾਰੀ ਭਾਸ਼ਾ ਕੀ ਸੀ? ਹਾਂਜੀ, ਕਿਹੜੀ ਭਾਸ਼ਾ ਸੀ ਸਰਕਾਰੀ ਭਾਸ਼ਾ ਉਹਨਾਂ ਦੇ ਸਮੇਂ? ਹਾਂਜੀ, ਇਹਦਾ ਕਰੈਕਟ ਆਨਸਰ ਸੀ ਆਪਸ਼ਨ, ਫਾਰਸੀ। ਕਿਉਂ ਸੀਗੀ? ਲੰਬੇ ਸਮੇਂ ਤੋਂ ਮੁਗਲਾਂ ਦੀ ਸਰਕਾਰੀ ਭਾਸ਼ਾ ਹੋਣ ਕਾਰਨ ਇਹ ਉਸ ਸਮੇਂ ਦੇ ਪ੍ਰਸ਼ਾਸਨ ਅਤੇ ਦਰਬਾਰ ਦੀ ਪ੍ਰਚਲਿਤ ਭਾਸ਼ਾ ਬਣੀ ਰਹੀ। ਕਿਉਂਕਿ ਪੁਰਾਣੇ ਸਮੇਂ ਤੋਂ ਮੁਗਲਾਂ ਨਾ ਰਾਜ ਕਰ ਰਹੇ ਸੀ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਨਾ, ਤਾਂ ਕਰਕੇ ਇਹ ਫਿਰ ਉਹੀ ਭਾਸ਼ਾ ਨੂੰ ਹੀ ਆਪਾਂ ਅਪਣਾ ਲੈਂਦੇ ਹਾਂ ਵੀ ਚਲੋ ਚੱਲਣ ਦੇ ਵਿੱਚ ਚੱਲਦੀ ਆ। ਅਗਲਾ 17ਵਾਂ, Maharaja Ranjit Singh ਨੇ ਆਪਣੇ ਨਾਨਕਸ਼ਾਹੀ ਸਿੱਕਿਆਂ 'ਤੇ ਕਿਸ ਦਾ ਨਾਮ ਕਰਵਾਇਆ? ਹਾਂਜੀ, ਕਿਹੜੇ ਸਿੱਕੇ ਉਹਨਾਂ ਨੇ ਚਲਾਏ ਸਨ ਮਹਾਰਾਜਾ ਰਣਜੀਤ ਸਿੰਘ ਜੀ ਨੇ? ਹਾਂਜੀ, ਬੀ ਆਪਸ਼ਨ, ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਦੇ ਫੋਟੋਆਂ ਵਾਲੇ ਨਾ ਸਿੱਕਿਆਂ ਵਾਲੇ ਉਹਨਾਂ ਦੇ ਨਾਨਕਸ਼ਾਹੀ ਸਿੱਕੇ ਚਲਾਏ ਸੀ।
ਨਾਨਕਸ਼ਾਹੀ ਸਿੱਕੇ। Maharaja Ranjit Singh ਨੇ ਆਪਣੇ ਨਾਮ ਦੀ ਬਜਾਏ ਗੁਰੂ ਸਾਹਿਬਾਨਾਂ ਪ੍ਰਤੀ ਸ਼ਰਧਾ ਵਜੋਂ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਸਿੱਕੇ ਕਰਵਾਏ। 18ਵਾਂ, Maharaja Ranjit Singh ਦੇ ਸ਼ਾਸਨ ਦੀ ਇੱਕ ਮਹੱਤਵਪੂਰਨ ਮਾਨਵਤਾਵਾਦੀ ਵਿਸ਼ੇਸ਼ਤਾ ਕੀ ਸੀ? ਹਨ ਉਹਨਾਂ ਨੇ ਕੀ ਵਿਸ਼ੇਸ਼ਤਾ ਜਿਹਨਾਂ ਲੋਕਾਂ ਵਾਸਤੇ, ਲੋਕ ਭਲਾਈ ਵਾਸਤੇ ਕੀ ਕੀਤਾ? ਹਾਂਜੀ, ਉਹਨਾਂ ਦੀ ਆਪਸ਼ਨ ਸੀ ਕਰੈਕਟ ਹੈ। ਉਹਨਾਂ ਨੇ ਮੌਤ ਦੀ ਸਜ਼ਾ, ਡੈਥ ਪੈਨਲਟੀ 'ਤੇ ਪਾਬੰਦੀ ਲਗਾ ਦਿੱਤੀ। ਠੀਕ ਹੈ ਜੀ। ਉਹਨਾਂ ਦੇ ਰਾਜ ਵਿੱਚ ਮੌਤ ਦੀ ਸਜ਼ਾ, ਫਾਂਸੀ ਦੀ ਦਰ ਲਗਭਗ 0% ਸੀ। ਕਿਸੇ ਨੂੰ ਵੀ ਮੌਤ ਦੀ ਸਜ਼ਾ ਨਹੀਂ ਦਿੱਤੀ ਸੀ ਗਈ, ਜੋ ਉਸ ਸਮੇਂ ਦੇ ਰਾਜਿਆਂ ਲਈ ਇੱਕ ਅਸਧਾਰਨ ਸੀ ਵੀ ਉਸ ਸਮੇਂ ਤਾਂ ਮੌਤ ਦੀ ਸਜ਼ਾ ਆਮ ਹੀ ਦੇ ਦਿੰਦੇ ਸਨ, ਜੇ ਕੋਈ ਬੰਦਾ ਗਲਤੀ ਕਰ ਦਿੰਦਾ ਸੀ ਨਾ ਤਾਂ ਦੇ ਦਿੰਦੇ ਸੀ, ਪਰ Maharaja Ranjit Singh ਦੇ ਸਮੇਂ ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਪਰ ਇੱਕ ਗੱਲ, ਸਿਰਫ ਬਲਾਤਕਾਰ, ਰੇਪ ਲਈ ਮੌਤ ਦੀ ਸਜ਼ਾ ਨਿਰਧਾਰਤ ਕੀਤੀ ਗਈ ਸੀ, ਪਰ ਅਜਿਹਾ ਕੋਈ ਵੀ ਅਪਰਾਧ ਦਰਜ ਨਹੀਂ ਹੈ। ਪਰ ਫਿਰ ਵੀ ਇੱਥੇ ਕੋਈ ਵੀ ਅਪਰਾਧ ਨਹੀਂ ਹੋਇਆ ਇਹੋ ਜਿਹਾ ਜਿਹਨੂੰ ਮੌਤ ਦੀ ਸਜ਼ਾ ਹੋਈ ਹੋਵੇ। 19ਵਾਂ ਪ੍ਰਸ਼ਨ, Maharaja Ranjit Singh ਦੇ ਵਿਦੇਸ਼ ਮੰਤਰੀ ਕੌਣ ਸਨ? ਹਾਂਜੀ, ਕੌਣ ਸਨ ਵਿਦੇਸ਼ ਮੰਤਰੀ? ਕਰੈਕਟ ਆਨਸਰ ਸੀ ਆਪਸ਼ਨ, ਫਕੀਰ ਅਜੀਜ਼ੁਦੀਨ। ਯਾਦ ਰੱਖਿਓ, ਇੰਪੋਰਟੈਂਟ ਹੈ ਇਹ। ਕੌਣ ਸਨ ਵਿਦੇਸ਼ ਮੰਤਰੀ? ਫਕੀਰ ਅਜੀਜ਼ੁਦੀਨ। ਉਹ ਉਹਨਾਂ ਦੇ ਵਿਦੇਸ਼ ਮੰਤਰੀ ਸਨ ਅਤੇ ਉਹਨਾਂ ਦੇ ਧਰਮ ਨਿਰਪੱਖ ਰਾਜ ਦੀ ਇੱਕ ਪ੍ਰਮੁੱਖ ਉਦਾਹਰਨ ਸਨ। ਮਤਲਬ ਇਹ ਮੁਸਲਿਮ ਸਨ ਨਾ, ਮੁਸਲਿਮ ਸੀ ਉਹਨਾਂ, ਦੇਖੋ ਜੀ ਵਿਦੇਸ਼ ਮੰਤਰੀ। ਅਗਲਾ ਪ੍ਰਸ਼ਨ, Maharaja Ranjit Singh ਨੇ ਕਿਸ ਸਾਲ ਕਸੂਰ 'ਤੇ ਜਿੱਤ ਪ੍ਰਾਪਤ ਕੀਤੀ, ਜੋ ਉਹਨਾਂ ਦੀ ਪਹਿਲੀ ਪ੍ਰਮੁੱਖ ਜਿੱਤ ਸੀ? ਹਾਂਜੀ, ਪ੍ਰਮੁੱਖ ਜਿੱਤ ਸੀ ਉਹਨਾਂ ਦੀ ਕਸੂਰ ਦੀ। ਕਦੋਂ ਜਿੱਤਿਆ ਕਸੂਰ ਨੂੰ ਉਹਨਾਂ ਨੇ? 1807 ਈਸਵੀ ਦੇ ਵਿੱਚ ਕਸੂਰ। ਉਹਨਾਂ ਨੇ ਕਸੂਰ ਦੇ ਹਾਕਮ ਕੁਤਬਦੀਨ ਖਾਨ ਨੂੰ ਹਰਾ ਕੇ ਇਸ 'ਤੇ ਅੰਤਿਮ ਜਿੱਤ ਪ੍ਰਾਪਤ ਕੀਤੀ। ਫਿਰ ਉਹਨਾਂ ਨੇ ਅੱਗੇ ਕੀ ਕੀਤਾ? Maharaja Ranjit Singh ਜੀ ਨੇ ਕੁਤਬਦੀਨ ਖਾਨ ਨੂੰ ਮਾਮਦੋਟ ਦੀ ਜੰਗੀਰ ਦੇ ਕੇ ਇੱਜ਼ਤ ਨਾਲ ਜੀਵਨ ਬਤੀਤ ਕਰਨ ਦੀ ਆਗਿਆ ਦਿੱਤੀ। ਹਾਂਜੀ, ਜਦੋਂ ਜਿੱਤ ਜਾਂਦੇ ਨੇ ਕਸੂਰ ਨੂੰ ਨਾ ਉਹ, ਤਾਂ ਅੱਗੇ ਨੂੰ ਅੱਗੇ ਉੱਥੇ ਜੇ ਰਾਜਾ ਹੁੰਦਾ ਉਹਨਾਂ ਦਾ ਕੁਤਬਦੀਨ ਖਾਨ, ਉਹਨੂੰ ਅੱਗੇ ਭੇਜਦੇ ਵੀ ਜਾ ਤੂੰ ਜਾ ਕੇ ਇੱਥੇ ਆਪਦਾ ਜੀਵਨ ਬਤੀਤ ਕਰ, ਜਗੀਰ ਦੇ ਦਿੰਦੇ, ਕਾਫੀ ਜ਼ਮੀਨ ਦੇ ਦਿੰਦੇ ਨੇ। 21ਵਾਂ, ਅੰਮ੍ਰਿਤਸਰ ਦੀ ਜਿੱਤ 1805 ਈਸਵੀ ਦੌਰਾਨ Maharaja Ranjit Singh ਨੇ ਮਾਈ ਸੁੱਖਾਂ ਤੋਂ ਕੀ ਪ੍ਰਾਪਤ ਕੀਤਾ? ਹਾਂਜੀ, 1805 ਈਸਵੀ ਦੇ ਵਿੱਚ Maharaja Ranjit Singh ਜੀ ਮਾਈ ਸੁੱਖਾਂ ਤੋਂ ਅੰਮ੍ਰਿਤਸਰ ਨੂੰ ਜਿੱਤਦੇ ਨੇ, ਸ੍ਰੀ ਅੰਮ੍ਰਿਤਸਰ ਦੀ ਨਾ ਜਿੱਤ ਪ੍ਰਾਪਤ ਕਰਦੇ ਨੇ। ਉਹਨਾਂ ਤੋਂ ਉੱਥੇ ਰਾਜ ਹੁੰਦਾ ਮਾਈ ਸੁੱਖਾਂ ਦਾ, ਉਹ ਉਹਨਾਂ ਤੋਂ ਕੀ ਲੈਂਦੇ ਨੇ? ਉਹ ਲੈਂਦੇ ਨੇ ਆਪਣਾ ਏ ਆਪਸ਼ਨ, ਲੋਹਗੜ੍ਹ ਕਿਲ੍ਹਾ ਅਤੇ ਜਮਜਮਾ ਤੋਪ। ਜਮਜਮਾ ਤੋਪ ਬਾਰੇ ਆਪਾਂ ਗੱਲ ਕਰਦੇ ਹਾਂ। ਇਸ ਨੂੰ ਭੰਗੀਆਂ ਵਾਲੀ ਤੋਪ ਵੀ ਕਿਹਾ ਜਾਂਦਾ ਸੀਗਾ। ਹਾਂਜੀ, ਭੰਗੀਆਂ ਵਾਲੀ ਤੋਪ ਵੀ ਕਿਹਾ ਜਾਂਦਾ ਸੀ। ਇਹ ਸਿੱਖ ਇਤਿਹਾਸ ਵਿੱਚ ਬਹੁਤ ਬਹੁਤ ਪ੍ਰਸਿੱਧ ਸੀ। ਪ੍ਰਾਪਤੀ ਕੀ ਸੀ? ਅੰਮ੍ਰਿਤਸਰ ਦੀ ਜਿੱਤ ਤੋਂ ਬਾਅਦ Maharaja Ranjit Singh ਨੇ ਮਾਈ ਸੁੱਖਾਂ ਜੋ ਭੰਗੀ ਮਿਸਲ ਤੋਂ ਵੱਲੋਂ ਹਾਂ ਉੱਥੇ ਹੈਗੇ ਸੀਗੇ, ਇਹ ਦੋਵੇਂ ਚੀਜ਼ਾਂ ਪ੍ਰਾਪਤ ਕੀਤੀਆਂ। ਲੋਹਗੜ੍ਹ ਦਾ ਜ਼ਿਲ੍ਹਾ ਜਿੱਤ ਜਾਂਦੇ ਨੇ ਅਤੇ ਜਮਜਮਾ ਤੋਪ ਵੀ। ਆਪਾਂ ਗੱਲ ਕਰਦੇ ਜਮਜਮਾ ਤੋਪ ਬਾਰੇ, ਜਿਹਨੂੰ ਭੰਗੀਆਂ ਵਾਲੀ ਤੋਪ ਕਿਹਾ ਜਾਂਦਾ ਹੈ। ਇਹਨੂੰ ਮੂਲ ਰੂਪ ਵਿੱਚ ਕਿਸ ਨੇ ਬਣਵਾਇਆ ਸੀ? ਹਾਂਜੀ, ਕਿਸ ਨੇ ਬਣਾਈ ਸੀ ਹੈ ਨਾ ਜਮਜਮਾ ਤੋਪ?
ਇਹ ਬਣਾਈ ਸੀ ਬੀ ਆਪਸ਼ਨ, ਅਹਿਮਦ ਸ਼ਾਹ ਅਬਦਾਲੀ ਨੇ। ਨਿਰਮਾਤਾ ਕੌਣ ਸੀ ਇਹਦਾ? ਅਹਿਮਦ ਸ਼ਾਹ ਅਬਦਾਲੀ ਨੇ 1757 ਈਸਵੀ ਦੇ ਵਿੱਚ ਲਾਹੌਰ ਦੇ ਕਾਰੀਗਰ ਸ਼ਾਹ ਨਜ਼ੀਰ ਤੋਂ ਇਸ ਨੂੰ ਤਿਆਰ ਕਰਵਾਇਆ। ਅਗਲਾ ਪ੍ਰਸ਼ਨ, ਅੰਮ੍ਰਿਤਸਰ ਦੀ ਸੰਧੀ, ਟ੍ਰੀਟੀ ਆਫ ਅੰਮ੍ਰਿਤਸਰ, ਕਿਸ ਨਾਲ ਹੋਈ? ਹਾਂਜੀ, ਟ੍ਰੀਟੀ ਆਫ ਅੰਮ੍ਰਿਤਸਰ ਬਹੁਤ ਇੰਪੋਰਟੈਂਟ ਹੈ। ਇਹ ਕਿਸ ਵਿਚਕਾਰ ਹੋਈ ਸੀਗੀ ਜਾਂ ਕਦੋਂ ਹੋਈ ਸੀ ਪਹਿਲਾਂ? ਇਹ ਕਿਹੜੇ ਸਾਲ ਹੁੰਦੀ ਹੈ? 1809 ਈਸਵੀ ਵਿੱਚ ਹੁੰਦੀ ਹੈ ਇਹ। 25 ਡੇਟ ਯਾਦ ਰੱਖਿਓ, 25 ਅਪ੍ਰੈਲ 1809 ਈਸਵੀ ਨੂੰ ਹੋਈ। ਕਿਹਨਾਂ ਵਿਚਕਾਰ ਹੁੰਦੀ ਇਹ? ਈਸਟ ਇੰਡੀਆ ਕੰਪਨੀ ਵੱਲੋਂ ਹੁੰਦੇ ਨੇ ਚਾਰਲਸ ਮੈਟਕਾਫ ਤੇ ਇੱਧਰ maharaja Ranjit Singh ਹੁੰਦੇ ਨੇ, ਮਤਲਬ ਕਿ ਪੰਜਾਬ ਦੀ ਤੇ ਈਸਟ ਇੰਡੀਆ ਕੰਪਨੀ ਵਿਚਕਾਰ 1809 ਈਸਵੀ ਦੇ ਵਿੱਚ। ਠੀਕ ਹੈ ਜੀ। ਅੰਮ੍ਰਿਤਸਰ ਦੀ ਸੰਧੀ ਨੇ ਕਿਸ ਨਦੀ ਨੂੰ ਬ੍ਰਿਟਿਸ਼ ਖੇਤਰ ਅਤੇ ਸਿੱਖ ਸਾਮਰਾਜ ਵਿਚਕਾਰ ਸਰਹੱਦ ਨਿਰਧਾਰਤ ਕੀਤਾ? ਹਾਂਜੀ, ਸੰਧੀ 1809 'ਚ ਹੁੰਦੀ ਹੈ ਇਹ, ਤਾਂ ਆਪਣਾ ਏਰੀਆ ਅਲੱਗ-ਅਲੱਗ ਹੋ ਜਾਂਦਾ ਵੀ ਆਹ ਏਰੀਏ 'ਚ ਜੀ ਸਿੱਖ ਰਾਜ ਕਰਨਗੇ, ਇੱਧਰ ਨੂੰ ਵੱਧ ਸਕਦੇ ਨੇ ਅਤੇ ਇੱਧਰ ਨੂੰ ਅੰਗਰੇਜ਼ ਨਹੀਂ ਆਉਂਦੇ ਇੱਧਰ ਨੂੰ, ਹੈ ਨਾ। ਤਾਂ ਕਿਹੜੀ ਨਦੀ ਸੀ ਉਹ? ਸਤਲੁਜ ਨਦੀ ਸੀ ਆਪਸ਼ਨ। ਸਤਲੁਜ ਨਦੀ ਤੋਂ ਉੱਪਰਲੇ ਵਾਲੇ ਪਾਸੇ maharaja Ranjit Singh ਨੂੰ ਪੂਰੀ ਛੋਟ ਸੀ, ਤੁਸੀਂ ਜਾਓ ਅਫਗਾਨਿਸਤਾਨ ਵੱਲ ਨੂੰ, ਆਪਣਾ ਰਾਜ ਵਧਾਓ। ਇੱਧਰ ਨੀਚੇ ਨੀਚੇ ਅੰਗਰੇਜ਼ਾਂ ਨੇ ਆਪਣਾ ਅਧਿਕਾਰ ਕਰ ਲਿਆ ਸੀਗਾ। ਇਸ ਸੰਧੀ ਨੇ ਸਤਲੁਜ ਨਦੀ ਨੂੰ ਦੋਵਾਂ ਸ਼ਕਤੀਆਂ ਵਿਚਕਾਰ ਸਰਹੱਦ ਮੰਨਿਆ। ਮਹਾਰਾਜਾ ਨੂੰ ਸਤਲੁਜ ਦੇ ਪੂਰਬ ਮਾਲਵਾ ਖੇਤਰ ਵਿੱਚ ਫੌਜੀ ਕਾਰਵਾਈ ਤੋਂ ਕਰਨ ਤੋਂ ਰੋਕ ਦਿੱਤਾ ਗਿਆ। ਹਾਂਜੀ, ਇੱਧਰ ਨੂੰ ਨਹੀਂ ਵੱਧ ਸਕਦੀ ਮਾਲਵੇ ਵੱਲ ਨੂੰ, ਉੱਪਰ ਨੂੰ ਜਾ ਸਕਦੇ ਸੀ ਨਾ। ਨੈਕਸਟ ਲਾਸਟ ਕੁਐਸਚਨ ਦੇਖਦੇ ਹਾਂ ਆਪਾਂ। Maharaja Ranjit Singh ਨੇ ਮੁਲਤਾਨ ਦੇ ਅੰਤਿਮ ਜਿੱਤ ਕਦੋਂ ਪ੍ਰਾਪਤ ਕੀਤੀ? ਹਾਂਜੀ, ਮੁਲਤਾਨ ਨੂੰ ਕਦੋਂ ਜਿੱਤਿਆ maharaja Ranjit Singh ਨੇ? 1818 ਈਸਵੀ ਦੇ ਵਿੱਚ। ਜੂਨ 1818 ਈਸਵੀ ਵਿੱਚ ਸਿੱਖ ਸਾਮਰਾਜ ਵਿੱਚ ਸ਼ਾਮਲ ਕੀਤਾ ਗਿਆ ਮੁਲਤਾਨ ਨੂੰ। ਨਤੀਜਾ ਕੀ ਸੀਗਾ? ਨਵਾਬ ਮੁਜ਼ੱਫਰ ਖਾਨ ਅਤੇ ਉਹਨਾਂ ਦੇ ਪੰਜ ਪੁੱਤਰ ਇਸ ਲੜਾਈ ਵਿੱਚ ਮਾਰੇ ਗਏ। ਹਾਂਜੀ, ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਅਗਲਾ ਆਪਾਂ ਨੈਕਸਟ 25 ਕੁਐਸਚਨ ਕਰਾਵਾਂਗੇ। ਇਸ ਤਰ੍ਹਾਂ ਕਰਦੇ ਕਰਦੇ ਤੁਹਾਨੂੰ ਅਸੀਂ 100 ਕੁਐਸਚਨ ਪੂਰੇ maharaja Ranjit Singh ਜੀ ਬਾਰੇ ਕਰਾਵਾਂਗੇ, ਜੋ ਇੰਪੋਰਟੈਂਟ ਨੇ। ਤੁਹਾਡੇ ਜੋ ਪੇਪਰ ਹੋਣੇ ਨਾ ਅੱਗੇ, PSS board ਲਊਗਾ, Punjab Police ਲਊਗੀ, ਪਟਵਾਰੀ ਦਾ ਹੋਣਾ, PPSC ਦੇ ਲੈਣਗੇ, ਸਾਰੇ ਸਾਰੇ ਤੇ ਸਾਰੇ ਐਗਜ਼ਾਮ ਵਾਸਤੇ ਇੰਪੋਰਟੈਂਟ ਕੁਐਸਚਨ। ਇਹਨਾਂ ਨੂੰ ਕੁਝ ਧਿਆਨ ਨਾਲ ਕਰੋ, ਹੋ ਸਕੇ ਨਾ ਨੋਟ ਕਰ ਲਓ ਆਪਣੀ ਨੋਟਬੁੱਕ ਦੇ ਵਿੱਚ ਨਾ, ਨੋਟਸ ਤਿਆਰ ਕਰ ਲਓ ਇਹਨਾਂ ਦੇ, ਕਿਉਂਕਿ ਇਹ ਕੁਐਸਚਨ ਇੰਪੋਰਟੈਂਟ ਕੁਐਸਚਨ ਨੇ। ਗੱਲ ਖਤਮ ਇੱਥੇ ਹੋ ਕੇ ਹੁੰਦੀ ਹੈ। ਧਿਆਨ ਨਾਲ ਇਕੱਲਾ ਇਕੱਲਾ ਕੁਐਸਚਨ ਨੂੰ ਕਰੋ, ਦੋ ਵਾਰ ਤਿੰਨ ਵਾਰ ਰਿਪੀਟ ਕਰੋ, ਵੀਡੀਓ ਸੁਣ ਲਓ, ਕੰਨ ਹੈੱਡਫੋਨ ਲਾ ਕੇ ਸੁਣ ਲਓ ਨਾ, ਇਹਨਾਂ ਨੂੰ ਦੇਖੋ ਜ਼ਰੂਰ ਧਿਆਨ ਨਾਲ। ਧੰਨਵਾਦ ਜੀ।